ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। ਅੱਜ ਸਿੱਧੂ ਮੂਸੇਵਾਲਾ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਸਿੱਧੂ ਪਰਿਵਾਰ ਨੇ ਅਫੀਸ਼ੀਅਲ ਤੌਰ ਤੇ ਇਹ ਸਾਂਝਾ ਕਰ ਦਿੱਤਾ ਕਿ ਘਰ ਦੇ ਵਿੱਚ ਖੁਸ਼ੀਆਂ ਆ ਗਈਆਂ ਨੇ। ਉਹ ਸੁੰਨੀ ਪਈ ਹਵੇਲੀ ਅੱਜ ਤੁਸੀਂ ਦੇਖ ਰਹੇ ਹੋਵੋਗੇ, ਪਰ ਅੱਜ ਇਹ ਕਿਲਕਾਰੀਆਂ ਦੇ ਨਾਲ ਗੂੰਜ ਉੱਠੀ ਕਿਉਂਕਿ ਸਿੱਧੂ ਪਰਿਵਾਰ ਦੇ ਵਿੱਚ ਫਿਰ ਘਰ ਵਾਪਸੀ ਹੋਈ ਹੈ ਛੋਟੇ ਸਿੱਧੂ ਦੀ। ਕਹਿ ਸਕਦੇ ਆ ਵੀ ਛੋਟੇ ਸ਼ੁਭਦੀਪ ਦੀ ਫਿਰ ਘਰ ਵਾਪਸੀ ਹੋਈ ਹੈ ਤੇ ਫਿਰ ਖੁਸ਼ੀ ਦੀਆਂ ਲਹਿਰਾਂ ਪੂਰੇ ਪਿੰਡ ਮੂਸੇ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਜਿੱਥੇ ਸਿੱਧੂ ਨੂੰ ਚਾਹਣ ਵਾਲੇ ਨੇ ਉੱਥੇ ਉੱਥੇ ਫੈਲ ਚੁੱਕੀਆਂ ਤੇ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਸਿੱਧੂ ਦੇ ਘਰ ਵਾਪਸੀ ਦੀਆਂ ਵਧਾਈਆਂ ਜਿਹੜੀਆਂ ਪਰਿਵਾਰ ਨੂੰ ਦਿੱਤੀਆਂ ਜਾ ਰਹੀਆਂ। ਪਰਿਵਾਰ ਦੇ ਵਿੱਚ ਜਿਹੜੇ ਜਿਹੜੇ ਜੀ ਨੇ ਅੱਜ ਚਾਹੇ ਹਵੇਲੀ ਦੇ ਵਿੱਚ ਮੌਜੂਦ ਨਹੀਂ, ਪਰ ਜਿਹੜੇ ਸਿੱਧੂ ਦੇ ਜੀ ਨੇ, ਜਿਹੜੇ ਸਿੱਧੂ ਦਾ ਪਰਿਵਾਰ ਬਣੇ ਹੋਏ ਨੇ, ਉਹ ਸਾਰੇ ਹਵੇਲੀ ਦੇ ਵਿੱਚ ਆ ਰਹੇ ਨੇ। ਗੱਲਬਾਤ ਕਰਦੇ ਹਾਂ, ਸਿੱਧੂ ਦੇ ਫੈਨ ਪਹੁੰਚ ਗਏ ਨੇ। ਬਾਈ ਜੀ, ਕਿਵੇਂ ਲੱਗ ਰਿਹਾ ਅੱਜ ਫੇਰ ਘਰ ਵਾਪਸੀ ਹੋਈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗਦਾ ਜੀ, ਬਹੁਤ ਖੁਸ਼ੀ ਹੋਈ ਹੈ ਜੀ, ਹੈ ਨਾ।
ਹੂੰ ਹੂੰ
ਸੁਣ ਕੇ ਅਸੀਂ ਆ ਰਹੇ ਸੀ ਰਾਹ 'ਚ ਤੇ ਸਾਨੂੰ ਨਿਊਜ਼ ਮਿਲੀ ਰਾਹ 'ਚ, ਬਹੁਤ ਹੀ ਵਧੀਆ ਲੱਗਿਆ ਜੀ, ਬਹੁਤ ਖੁਸ਼ ਹੋਏ।
ਅੱਛਾ ਅੱਛਾ
ਸਪੈਸ਼ਲ ਬੱਚੀ ਦੇ ਅਸੀਂ ਇਹਦੇ ਖਾਤਰ ਆਏ ਹਾਂ।
ਅੱਛਾ, ਇਹ ਸੁਣਦੇ ਆ ਸਿੱਧੂ ਨੂੰ?
ਹਾਂਜੀ, ਬਹੁਤ।
ਕੀ ਨਾਮ ਬੱਚੇ?
ਕੈਨੇਡਾ ਤੋਂ ਆਈ ਆ।
ਰਵਲੀਨ।
ਅੱਛਾ, ਸਿੱਧੂ ਨੂੰ ਸੁਣਦੇ ਸੀ?
ਹਾਂਜੀ।
ਅੱਛਾ, ਅੱਜ ਛੋਟਾ ਸਿੱਧੂ ਆ ਗਿਆ ਘਰੇ, ਕਿਵੇਂ ਲੱਗ ਰਿਹਾ?
ਅੱਛਾ ਲੱਗ ਰਿਹਾ।
ਅੱਛਾ, ਕੀ ਬਾਤ ਹੈ। ਇਹ ਸਿੱਧੂ ਦੇ ਫੈਨ ਨੇ ਜੀ, ਛੋਟੇ ਛੋਟੇ ਬੱਚੇ ਨੇ। ਹਾਲਾਂਕਿ ਇਸ ਬੱਚੀ ਨੂੰ ਦੇਖੋ ਪੰਜਾਬੀ ਘੱਟ ਆਉਂਦੀ ਹੈ, ਪਰ ਫਿਰ ਵੀ ਜਿਹੜਾ ਸੁਣਦੇ ਆ ਨਾ ਤਾਂ ਬੜੇ ਚਾਅ ਦੇ ਨਾਲ ਸੁਣਦੇ ਆ ਤੇ ਦਿਲ ਦਿਮਾਗ ਤੇ ਕਬਜ਼ਾ ਕਰਕੇ ਬੈਠਾ ਸਿੱਧੂ ਮੂਸੇਵਾਲਾ, ਚਾਹੇ ਛੋਟੇ ਬੱਚੇ ਹੋਣ, ਚਾਹੇ ਨੌਜਵਾਨ ਹੋਣ, ਚਾਹੇ ਬਜ਼ੁਰਗ ਹੋਣ। ਬਾਈ ਜੀ, ਕੀ ਨਾਮ?
ਸਤਨਾਮ ਸਿੰਘ।
ਸਤਨਾਮ ਜੀ, ਕਿਵੇਂ ਲੱਗ ਰਿਹਾ? ਜਦੋਂ ਆਏ ਸੀ ਪਤਾ ਸੀ ਕਿ ਆ ਕੇ ਪਤਾ ਲੱਗਿਆ?
ਨਹੀਂ, ਆ ਕੇ ਰਸਤੇ 'ਚ ਪਤਾ ਲੱਗਾ ਜੀ।
ਅੱਛਾ, ਫਿਰ ਕਿਵੇਂ ਲੱਗਿਆ?
ਬਹੁਤ ਬਹੁਤ ਵਧੀਆ, ਖੁਸ਼ੀ ਵਾਲੀ ਗੱਲ ਹੋਈ ਆ ਜੀ।
ਅੱਛਾ
ਹਾਂਜੀ, ਘਰ ਖੁਸ਼ੀਆਂ ਵਾਪਸ ਆ ਗਈਆਂ।
ਅੱਛਾ
ਹਾਂਜੀ, ਅਤੇ ਅਸੀਂ ਸਪੈਸ਼ਲ ਬੱਚਿਆਂ ਨੂੰ ਦਿਖਾਉਣ ਲਈ ਆਏ ਸੀ।
ਅੱਛਾ, ਅੱਜ ਕਿਤੇ ਨਾ ਕਿਤੇ ਖੁਸ਼ੀ ਵੀ ਹੈ ਤੇ ਇੱਕ ਭਾਵੁਕ ਮਾਹੌਲ ਵੀ ਬਣ ਜਾਂਦਾ ਵੀ ਮਾਂ ਦੇ ਨਾਲੋਂ ਪੁੱਤ ਵਿਛੜਿਆ ਸੀ, ਅੱਜ ਫੇਰ ਵਾਪਸ ਹਨਾ।
ਫੇਰ ਦੁਬਾਰਾ ਮਿਲ ਕੇ ਵਾਪਸ ਮਿਲ ਗਏ। ਹਾਂਜੀ ਹਾਂਜੀ।
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਤੇ ਹੋਰ ਵੀ ਫੈਨ ਨੇ ਸਾਡੇ ਨਾਲ ਗੱਲਬਾਤ ਕਰਦੇ। ਬਾਈ ਜੀ, ਕੀ ਨਾਮ ਹੈ?
ਮਨਿੰਦਰ ਸਿੰਘ ਜੀ।
ਮਹਿੰਦਰ ਜੀ, ਕਿਵੇਂ ਲੱਗ ਰਿਹਾ ਅੱਜ ਫਿਰ?
ਪੂਰਾ ਵਧੀਆ ਜੀ, ਪੂਰਾ ਵਧੀਆ ਮਾਹੌਲ ਹੋ ਗਿਆ ਜੀ ਵਿਚਾਰਿਆਂ ਦਾ।
ਹੈ
ਹੁਣ ਜਿਹੜਾ ਦੁੱਖ ਸੀ ਇਹਨਾਂ ਨੂੰ ਵਿਚਾਰਿਆਂ ਦਾ, ਉਹ ਕੱਟਿਆ ਗਿਆ ਜੀ।
ਫੇਰ ਉਹੀ ਥਾਪੀਆਂ, ਫੇਰ ਉਹੀ।
ਹਾਂਜੀ ਹਾਂਜੀ, ਪੂਰਾ ਵੱਜੂਗਾ ਜੀ।
ਹਾਂ, ਇਹ ਬੱਚੋ ਦੋਨੇ ਸੁਣਦੇ ਬੱਚੇ।
ਜਿਉਂ ਜਿਉਂ ਉੱਠੂ ਨੌਲੇਜ ਲਊ। ਹਾਂਜੀ ਹਾਂਜੀ।
ਅੱਛਾ, ਕੀ ਨਾਮ ਬੱਚੇ?
ਗੁਰਜੋਤ ਸਿੰਘ।
ਗੁਰਜੋਤ, ਸੁਣਦੇ ਹੋ ਸਿੱਧੂ ਨੂੰ?
ਹਾਂਜੀ।
ਛੋਟਾ ਸਿੱਧੂ ਵੀ ਆ ਗਿਆ ਹਵੇਲੀ 'ਚ, ਕਿਵੇਂ ਲੱਗ ਰਿਹਾ?
ਹਾਂ ਜੀ, ਬਹੁਤ ਵਧੀਆ ਲੱਗਦੇ ਆ।
ਅੱਛਾ ਭੈਣ ਜੀ, ਕਿਵੇਂ ਦੇਖਦੇ ਹੋ ਇੱਕ ਮਾਂ ਨਾਲੋਂ ਪੁੱਤ ਵਿਛੜਿਆ ਸੀ, ਅੱਜ ਫੇਰ?
ਉਹ ਨਹੀਂ, ਬਹੁਤ ਵਧੀਆ, ਜਿਹੜੇ ਦੁਬਾਰਾ ਖੁਸ਼ੀਆਂ ਆਈਆਂ ਨੇ ਹਨਾ। ਆਪਾਂ ਤਾਂ ਕਹਿੰਦੇ ਹਾਂ ਚਲੋ 20-22 ਸਾਲ ਤੱਕ ਉਹੀ ਸਿੱਧੂ ਵਾਪਸ ਆਵੇ, ਜਮਾ ਸੇਮ।
ਅੱਛਾ,
ਬਹੁਤ ਵਧੀਆ। ਜੋ ਅੱਜ
ਜਿਹੜੇ ਜਿਹੜੇ ਸੋਚਦੇ ਵੀ ਸਿੱਧੂ ਤਾਂ ਮੁੱਕਿਆ, ਪਰ ਸਿੱਧੂ ਦਾ ਲੈਜੈਂਡ ਹੋਇਆ, ਮੁੱਕਿਆ ਨਹੀਂ।
ਨਹੀਂ ਨਹੀਂ, ਉਹੀ ਸਿੱਧੂ ਵਾਪਸ ਆਇਆ।
ਅੱਛਾ,
ਵਧੀਆ।
ਇੰਨੀ ਤਰੱਕੀ ਹੁੰਦੀ ਨਹੀਂ ਬਾਈ ਕਿਸੇ ਤੋਂ, ਇੰਨੀ ਤਰੱਕੀ ਹੁੰਦੀ ਨਹੀਂ।
ਹਾਂਜੀ,
ਵਧੀਆ ਥੋੜੇ ਟਾਈਮ 'ਚ ਵਿਚਾਰਾ ਇੰਨਾ ਉੱਠਿਆ ਸੀ, ਇੱਕੋ ਲੱਤ ਡਿੱਗਣਾ ਬੰਦੇ ਨੇ, ਬਾਅਦ ਚੋਂ ਮਾਂ ਪਿਓ ਨੇ ਝੱਲਣਾ ਬਹੁਤ ਔਖੀ ਗੱਲ ਹੈ ਜੀ।
ਹੂੰ ਅੱਛਾ, ਸੁੰਨੀ ਪਈ ਸੀ, ਅੱਜ ਫੇਰ ਕਿਲਕਾਰੀਆਂ ਗੂੰਜਦੀਆਂ ਹੈ।
ਹਾਂਜੀ ਹਾਂਜੀ, ਪੂਰੀਆਂ ਜੀ। ਆਥਣੇ ਪੂਰਾ ਵਧੀਆ ਮਾਹੌਲ ਹੋਊਗਾ ਜੀ, ਐ ਖੁਸ਼ੀ ਪਿਓ ਮਾਂ ਪਿਓ ਨੂੰ ਜਿੰਨੀ ਹੋਊ।
ਕਿਆ ਬਾਤ ਹੈ, ਕਿਆ ਬਾਤ ਹੈ। ਬਾਈ ਕਹਿੰਦੇ ਭੰਗੜੇ ਪੈਣਗੇ, ਖੁਸ਼ੀਆਂ ਵਾਲਾ ਮਾਹੌਲ ਹੈ ਇੱਥੇ। ਭੈਣ ਜੀ, ਕਿਵੇਂ ਦੇਖਦੇ ਹੋ ਹਵੇਲੀ ਦੇ ਵਿੱਚ ਖੁਸ਼ੀ ਦੀ ਲਹਿਰ ਆਈ ਹੈ?
ਬਹੁਤ ਵਧੀਆ ਲੱਗਿਆ ਕਿ ਪਰਮਾਤਮਾ ਨੇ ਦੁਬਾਰਾ ਇਸ ਹਵੇਲੀ ਨੂੰ ਖੁਸ਼ੀਆਂ ਦਿੱਤੀਆਂ ਨੇ।
ਅੱਛਾ, ਕਹਿ ਸਕਦੇ ਆ ਵੀ ਇੱਕ ਵਿਛੋੜਾ ਸੀ, ਕਿੰਨੇ ਸਮਾਂ ਹੁੰਦਾ ਨਾ ਇੱਕ ਮਾਂ ਨੂੰ ਪੁੱਤ ਤੋਂ ਦੂਰ ਰਹਿਣਾ, ਕਿੰਨਾ ਕੁ ਔਖਾ।
ਬਹੁਤ ਬਹੁਤ ਔਖਾ।
ਹਾਂਜੀ,
ਆਪਣਾ ਬੱਚਾ ਥੋੜਾ ਕੁ ਟਾਈਮ ਹੀ ਆਪਣੇ ਤੋਂ ਦੂਰ ਹੋਵੇ, ਬਹੁਤ ਔਖਾ ਹੁੰਦਾ।
ਤਾਂ ਇਹ ਅੱਖਾਂ ਨਮ ਵੀ ਹੋ ਰਹੀਆਂ ਹੈ ਨਾ ਕਿਤੇ ਨਾ ਕਿਤੇ, ਮਤਲਬ ਇਹ ਚੀਜ਼ਾਂ ਖੁਸ਼ੀ ਦੇ ਹੰਝੂ ਕਹਿ ਸਕਦੇ ਨੇ।
ਹਾਂਜੀ, ਬਿਲਕੁਲ।
ਹੈ ਜੀ?
ਬਿਲਕੁਲ।
ਤੇ ਆਹ ਦੇਖ ਸਕਦੇ ਹੋ ਭੈਣ ਅੱਖਾਂ ਦੇ ਵਿੱਚ ਹੰਝੂ ਨੇ, ਪਰ ਇਹ ਹੰਝੂ ਅੱਜ ਖੁਸ਼ੀਆਂ ਦੇ ਨੇ, ਗਮ ਦੇ ਹੰਝੂ ਨਹੀਂ ਹੈਗੇ, ਕਿਉਂਕਿ ਹਵੇਲੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਜਿੰਨੇ ਵੀ ਸਿੱਧੂ ਨੂੰ ਚਾਹਣ ਵਾਲੇ ਨੇ ਉਹ ਹਵੇਲੀ ਦੇ ਵਿੱਚ ਆ ਰਹੇ ਨੇ। ਤੇ ਜਿਹੜਾ ਆਉਣਾ ਜਾਣਾ ਉਹ ਲਗਾਤਾਰ ਲੱਗਿਆ ਹੋਇਆ ਸੀ, ਪਰ ਜਿਹੜੀ ਅੱਜ ਖੁਸ਼ੀ ਹੈ ਉਹ ਵੱਖਰੀ ਹੈ, ਕਿਉਂਕਿ ਸਿੱਧੂ ਦੀ ਘਰ ਵਾਪਸੀ ਹੋਈ ਹੈ ਤੇ ਸਿੱਧੂ ਦੇ ਫੈਨ ਅੱਜ ਫੇਰ ਤੋਂ ਇੰਨੇ ਜ਼ਿਆਦਾ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਕਹਿੰਦੇ ਨੇ ਕਿ ਫੇਰ ਉਹੀ ਗੱਲਾਂ ਹੋਣਗੀਆਂ, ਫੇਰ ਉਹੀ ਗੀਤ ਹੋਣਗੇ, ਫੇਰ ਉਹੀ ਧੱਕ ਤੇ ਫੇਰ ਉਹੀ ਥਾਪੀ। ਅੱਜ ਦੇਖ ਸਕਦੇ ਹੋ ਹਵੇਲੀ ਦੇ ਵਿੱਚ ਸਿੱਧੂ ਦੇ ਫੈਨਸ ਦਾ ਆਉਣਾ ਜਾਣਾ ਲਗਾਤਾਰ ਜਾਰੀ ਹੈ। ਪਰਿਵਾਰ ਹਾਲਾਂਕਿ ਘਰ ਦੇ ਵਿੱਚ ਨਹੀਂ, ਪਰ ਜਿਹੜੇ ਉਸਦੇ ਪਰਿਵਾਰ ਬਣੇ ਹੋਏ ਉਸਦੇ ਫੈਨ ਅੱਜ ਹਵੇਲੀ ਦੇ ਵਿੱਚ ਪਹੁੰਚ ਰਿਹਾ। ਹੋਰ ਵੀ ਫੈਨ ਨੇ ਜਿਹੜੇ ਪਹੁੰਚੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਇੱਥੇ ਜਿਹੜੇ ਮੁੰਡੇ ਪਹੁੰਚੇ ਆ ਸਿੱਧੂ ਦੇ ਫੈਨ ਦੂਰੋਂ ਦੂਰੋਂ ਆਉਂਦੇ ਆ। ਬਾਈ ਜੀ, ਕੀ ਨਾਮ ਹੈ?
ਬਲਜੀਤ ਸਿੰਘ ਹੈ ਵੀਰੇ।
ਬਲਜੀਤ, ਕਿਵੇਂ ਲੱਗ ਰਿਹਾ ਅੱਜ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਪੂਰੀ ਖੁਸ਼ੀ ਦਾ ਮਾਹੌਲ ਹੈ?
ਹਾਂਜੀ ਹਾਂਜੀ, ਬਹੁਤ ਵਧੀਆ।
ਹੈ? ਅੱਜ ਤਾਂ ਕਹਿੰਦੇ ਭੰਗੜੇ ਪਾਉਣ ਵਾਲਾ ਕੰਮ ਹੋ ਗਿਆ।
ਬਸ ਢੋਲ ਨਹੀਂ ਹੈਗਾ, ਨਹੀਂ ਪਾ ਲੈਂਦੇ ਭੰਗੜੇ।
ਹੈ?
ਬਸ ਢੋਲ ਨਹੀਂ ਹੈਗਾ, ਨਹੀਂ ਪਾ ਲੈਂਦੇ ਭੰਗੜੇ।
ਅੱਛਾ, ਅੱਜ ਇਤਿਹਾਸਕ ਦਿਨ ਵੀ ਕਹਿ ਸਕਦੇ ਇਹਨੂੰ।
ਹਾਂ ਜੀ, ਬਹੁਤ। ਹਾਂਜੀ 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 ਹਾਂਜੀ।
ਹੈ? ਇੱਕ 29 ਮਈ ਸੀ ਤੇ ਜਿੱਦੇ ਸਿੱਧੂ ਗਿਆ ਸੀ, ਤੇ ਅੱਜ 17 ਮਾਰਚ ਹੈ।
ਹੂੰ। ਬਹੁਤ ਹੀ ਮਤਲਬ ਕਿ ਉਹੀ ਖੁਸ਼ੀ ਆ ਗਈ ਵਾਪਸ, ਦੇਖੋ ਜੀ।
ਅੱਛਾ, ਫੇਰ ਉਹੀ ਥਾਪੀਆਂ ਫੇਰ ਤੱਕ।
ਹਾਂ ਜੀ, ਫਿਰ ਤੱਕ ਹੈ।
ਤਿਆਰ ਹੋ ਫਿਰ?
ਹਾਂ ਹਾਂ ਜੀ।
ਹੈ?
ਹਾਂ, ਤਿਆਰ ਹੈ।
ਆਹ ਲਓ ਜੀ, ਆਹ ਲਓ, ਕਹਿੰਦਾ ਫੇਰ ਉਹੀ ਥਾਪੀ ਮਾਰ ਕੇ ਦਿਖਾਤਾ ਵੀ ਸਿੱਧੂ ਦੇ ਫੈਨ ਵੀ ਤਿਆਰ ਨੇ ਤੇ ਸਿੱਧੂ ਦੀ ਤਿਆਰੀ ਜਿਹੜੀ ਆ ਉਹ ਫੇਰ ਕਮਬੈਕ ਕਹਿ ਸਕਦੇ ਆ ਵੀ ਛੋਟਾ ਸਿੱਧੂ ਹਵੇਲੀ ਦੇ ਵਿੱਚ ਆਇਆ ਤੇ ਚਾਹਣ ਵਾਲਿਆਂ ਨੇ ਤਾਂਤਾ ਲਾਤਾ, ਖੁਸ਼ੀਆਂ ਜਿਹੜੀਆਂ ਫੇਰ ਵੰਡਣੀਆਂ ਸ਼ੁਰੂ ਕਰਤੀਆਂ। ਪਰਿਵਾਰ ਨੇ ਸਾਂਝੀ ਕੀਤੀ ਪੋਸਟ ਤੇ ਉਸ ਤੋਂ ਬਾਅਦ ਮੇਲਾ ਲੱਗ ਗਿਆ ਹਵੇਲੀ ਦੇ ਵਿੱਚ ਤੇ ਆਉਣ ਜਾਣ ਵਾਲਿਆਂ ਦਾ ਤਾਂਤਾ ਲੱਗਿਆ ਪਿਆ। ਪਰਿਵਾਰ ਹਵੇਲੀ 'ਚ ਨਹੀਂ, ਪਰ ਸਿੱਧੂ ਦਾ ਬਣਿਆ ਪਰਿਵਾਰ, ਉਸਦੇ ਫੈਨ ਹਵੇਲੀ ਦੇ ਵਿੱਚ ਪਰਿਵਾਰ ਨੂੰ ਵਧਾਈਆਂ ਦੇਣ ਦੇ ਲਈ ਪਹੁੰਚ ਰਹੇ ਨੇ ਲਗਾਤਾਰ। ਤੇ ਹੁਣ ਦੇਖਣਾ ਹੈ ਵੀ ਕਦੋਂ ਜਿਹੜਾ ਛੋਟਾ ਸਿੱਧੂ ਹੈ, ਜਿਸ ਦੀ ਖੁਸ਼ੀ ਸਾਂਝੀ ਕੀਤੀ ਹੈ ਸੋਸ਼ਲ ਮੀਡੀਆ ਤੇ ਪਰਿਵਾਰ ਨੇ, ਉਹ ਕਦੋਂ ਹਵੇਲੀ ਦੇ ਵਿੱਚ ਆਉਂਦਾ ਤੇ ਫੇਰ ਤੋਂ ਹਵੇਲੀ ਕਿਲਕਾਰੀਆਂ ਦੇ ਨਾਲ ਗੂੰਜ ਉੱਠਦੀ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ, ਮਾਨਸਾ।